ਕੁਝ ਰੁਖ ਮੈਨੂੰ ਪੁੱਤ ਲੱਗਦੇ ਨੇ ਕੁਝ ਰੁਖ ਲੱਗਦੇ ਮਾਵਾਂ ਕੁਝ ਰੁਖ ਮੈਨੂੰ ਪੁੱਤ ਲੱਗਦੇ ਨੇ ਕੁਝ ਰੁਖ ਲੱਗਦੇ ਮਾਵਾਂ ਕੁਝ ਰੁਖ ਨੂਹਾਂ ਧੀਆ ਲੱਗਦੀ ਕੁਝ ਰੁਖ ਵਾਂਗ ਭਰਾਵਾਂ ਕੁਝ ਰੁਖ ਵਾਂਗ ਭਰਾਵਾਂ ਕੁਝ ਰੁਖ ਮੇਰੇ ਬਾਬੇ ਵਾਂਗਣ ਪੱਤਰ ਟਾਵਾ ਟਾਵਾ ਕੁਜਰੁਖ ਮੇਰੇ ਬਾਬੇ ਵਾਂਗ ਕੰ ਪੱਤਰ ਟਾਵਾ ਟਾਵਾ ਕੁਜਰੁਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾ ਚੂਰੀ ਪਾਵਣ ਕਾਵਾ ਕੁਜਰੁਖ ਯਾਰਾਂ ਵਰਗੇ ਲਗਦੇ ਚੁੰਮਾ ਤੇ ਗੱਲ ਲਾਵਾ ਕੁਜਰੁਖ ਯਾਰਾਂ ਵਰਗੇ ਲਗਦੇ ਚੁੰਮਾ ਤੇ ਗੱਲ ਲਾਵਾ ਇਕ ਮੇਰੀ ਮਹਿਬੂਬਾ ਵਾਂਗਣ ਮਿੱਠਾ ਅਤੇ ਦੁਖਾਵਾਂ ਇਕ ਮੇਰੀ ਮਹਿਬੂਬਾ ਵਾਂਗਣ ਮਿੱਠਾ ਅਤੇ ਦੁਖਾਵਾਂ ਕੁਝ ਰੁਖ ਮੇਰਾ ਦਿਲ ਕਰਦਾਏ ਮੋਢੇ ਚੁੱਕ ਖਿਡਾਵਾਂ ਕੁਝ ਰੁਖ ਮੇਰਾ ਦਿਲ ਕਰਦਾਏ ਮੋਢੇ ਚੁੱਕ ਖਿਡਾਵਾਂ ਕੁਝ ਰੁਖ ਮੇਰਾ ਦਿਲ ਕਰਦਾਏ ਚੁੰਮ ਤੇ ਮਰ ਜਾਵਾ ਚੁੰਮ ਤੇ ਮਰ ਜਾਵਾ ਕੁਝ ਰੁਖ ਜਦ ਵੀ ਰਲ ਕੇ ਝੂਮਣ ਤੇਜ ਵਗਣ ਜਦਵਾ ਮ ਕੁਝ ਰੁਖ ਜਦ ਵੀ ਰਲ ਕੇ ਝੂਮਣ ਤੇਜ ਵਗਣ ਜਦਵਾ ਮ ਸਾਵੀ ਬੋਲੀ ਸਭ ਰੁਖਾਂ ਦੀ ਦਿਲ ਕਰਦਾ ਲਿਖ ਜਾਵਾ ਮੇਰਾ ਵੀ ਇਹ ਦਿਲ ਕਰਦਾ ਰੁਕਦੀ ਜੂਨੇ ਆਵਾ ਮੇਰਾ ਵੀ ਇਹ ਦਿਲ ਕਰਦਾ ਰੁਕਦੀ ਜੂਨੇ ਆਵਾ ਜੇ ਤੁਸਾਂ ਮੇਰਾ ਗੀਤ ਹੈ ਸੁਣਨਾ ਮੈਂ ਰੁਖਾਂ ਵਿੱਚ ਗਾਵਾਂ ਰੁਖ ਤਾਂ ਮੇਰੀ ਮਾਂ ਵਰਗੇ ਨੇ ਜਿਉਂ ਰੁਖਾਂ ਦੀਆਂ ਛਾਵਾਂ ਰੁਖ ਤਾਂ ਮੇਰੀ ਮਾਂ ਵਰਗੇ ਨੇ ਜਿਉ ਰੁੱਖਾਂ ਦੀਆਂ ਛਾਵਾਂ ਕੁਝ ਰੁੱਖ ਮੈਨੂੰ ਪੁੱਤ ਲੱਗਦੀ ਨਹੀਂ ਕੁਝ ਰੁੱਖ ਲੱਗਦੀ ਮਾਂਵਾ